ਔਰ ਇੱਕ ਹੋਰ ਮਜ਼ੇਦਾਰ ਗੱਲ ਦੱਸ ਦਿੰਦਾ, ਭਾਈ ਨਰਾਇਣ ਸਿੰਘ ਚੌੜੇ ਹੋਰਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਫੈਸਲਾ ਸੁਣਾਉਣ ਤੋਂ ਪਹਿਲਾਂ ਇੱਕ ਲਿਖਤੀ ਬਕਾਇਦਾ ਚਿੱਠੀ ਦਿੱਤੀ ਹੋਈ ਹੈ, ਕਿਉਂਕਿ ਭਾਈ ਨਰਾਇਣ ਸਿੰਘ ਚੌੜਾ ਕੇਵਲ ਆ ਨਹੀਂ ਹੈਗਾ ਕਿ ਠੂਹ ਠਾਹ ਕਰਨ ਵਾਲਾ ਸਿੰਘ ਆ, ਉਹ ਕੇਵਲ ਹਥਿਆਰਬੰਦ ਸੰਘਰਸ਼ ਦਾ ਰਾਹੀ ਵੀ ਹੈ ਭਾਈ ਨਰਾਇਣ ਸਿੰਘ ਚੌੜਾ। ਭਾਈ ਨਰਾਇਣ ਸਿੰਘ ਚੌੜਾ ਰੌਸ਼ਨ ਦਿਮਾਗ ਵੀ ਹੈ। ਭਾਈ ਨਰਾਇਣ ਸਿੰਘ ਚੌੜਾ 8ਵੀਂ ਸਦੀ ਵਾਲਾ ਉਹ ਸਿੰਘ ਜੁਝਾਰੂ, ਜਦੋਂ ਜਿਨ੍ਹਾਂ ਦੇ ਆਪਾਂ ਦਰਸ਼ਨ ਦੀਦਾਰੇ ਕਰਦੇ ਹਾਂ, ਭਾਈ ਚੌੜਾ ਉਸ ਕਿਸਮ ਦਾ ਇਨਸਾਨ ਹੈ। ਜਿਹੜੇ ਲੋਕ ਕਰੀਬ ਤੋਂ ਜਾਣਦੇ ਹੈਗੇ, ਲਾਗੇ ਤੋਂ, ਉਹਨਾਂ ਨੂੰ ਪਤਾ ਇਸ ਗੱਲ ਦਾ। ਉਹ ਅਕਾਲ ਪੁਰਖ ਵਾਹਿਗੁਰੂ ਜੀ
ਅੱਛਾ, ਉਸ ਚਿੱਠੀ ਦੇ ਵਿੱਚ ਕੀ ਲਿਖਿਆ ਸੀ, ਇਹ ਵੀ ਦੱਸਿਓ ਜਰਾ।
ਉਸ ਚਿੱਠੀ ਦੇ ਵਿੱਚ ਲਿਖਿਆ ਪ੍ਰੋਪਰ ਕੀ ਸੀਗਾ ਉਹ ਮੇਰੇ ਕੋਲ ਹੈ ਨਹੀਂ ਹੈ, ਪਰ ਮੈਨੂੰ ਪਤਾ ਲੱਗਾ ਕਿ ਉਹ ਇਹਨਾਂ ਨੂੰ ਦੇਖ ਕੇ ਆਏ ਸੀਗੇ ਔਰ ਉਹਨਾਂ ਨੇ ਤੱਥਾਂ ਸਬੂਤਾਂ, ਉਹਨਾਂ ਨੇ ਬਿਲਕੁਲ ਇਤਿਹਾਸਕ ਹਵਾਲੇ ਦੇ ਦੇ ਕੇ, ਸਿੱਖ ਰਹੁ ਰੀਤਾਂ ਦੇ ਹਵਾਲੇ ਦੇ ਦੇ ਕੇ ਬਕਾਇਦਾ ਉਹ ਚਿੱਠੀ ਉਹਨਾਂ ਨੂੰ ਪੁੱਜਦੀ ਕੀਤੀ ਸੀ। ਔਰ ਉਹਦੇ ਵਿੱਚ ਕਿਸ ਕਿਸਮ ਦੇ ਹਵਾਲੇ ਦਿੱਤੇ ਹੋਣਗੇ ਉਹ ਮੈਂ ਇਸ ਗੱਲ ਤੋਂ ਅੰਦਾਜ਼ਾ ਲਾ ਸਕਦਾ ਜਿਹੜੀਆਂ ਉਹਨਾਂ ਨੇ ਕਿਤਾਬਾਂ ਲਿਖੀਆਂ ਹੋਈਆਂ ਨੇ, ਜਿਹੜੇ ਉਹਨਾਂ ਦੇ ਲੈਕਚਰ ਹੁੰਦੇ ਨੇ, ਜਦੋਂ ਉਹ ਸੈਮੀਨਾਰ ਆ ਕੇ ਆਪਣੇ ਭਾਸ਼ਣ ਦਿੰਦੇ ਹੁੰਦੇ ਆ, ਸਪੀਚਸ ਜਿਹੜੀਆਂ ਹੁੰਦੀਆਂ ਉਹਨਾਂ ਦੀਆਂ, ਜਾਂ ਵੱਖ-ਵੱਖ ਨਿਊਜ਼ ਚੈਨਲਾਂ ਦੇ ਉੱਪਰ ਡਿਬੇਟਾਂ ਹੁੰਦੀਆਂ ਨੇ, ਜਾਂ ਵੱਖ-ਵੱਖ ਰਸਾਲਿਆਂ ਦੇ ਉਹਨਾਂ ਦੇ ਆਰਟੀਕਲ ਛਪਦੇ ਆ, ਜਦੋਂ ਤੁਸੀਂ ਉਹਨਾਂ ਨੂੰ ਸਾਹਮਣੇ ਰੱਖ ਲਓਗੇ ਤਾਂ ਫਿਰ ਤੁਹਾਨੂੰ ਪਤਾ ਲੱਗ ਜਾਊਗਾ ਕਿ ਕਿੰਨੇ ਕੁ ਰੌਸ਼ਨ ਦਿਮਾਗ ਹੈ ਔਰ ਕਿਸ ਕਿਸਮ ਦੀ ਉਹਨਾਂ ਨੇ ਚਿੱਠੀ ਉਹਨਾਂ ਨੂੰ ਲਿਖ ਕੇ ਦਿੱਤੀ ਹੋਊਗੀ।